ਇਹ ਜੋ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੂੜੇ ਵਿੱਚ ਡ- ਡੰਡਾ ਮਾਰ ਕੇ ਸਮਾਨ ਲੱਭਦੇ ਵੇਖ ਰਹੇ ਹੋ, ਇਹ ਜਲਾਲਾਬਾਦ ਹਲਕੇ ਦੇ ਪਿੰਡ ਬਾਹਮਣੀ ਵਾਲਾ ਵਿੱਚ ਹੈ, ਜਿੱਥੇ ਇੱਕ ਕੂੜਾ ਚੁਗਣ ਵਾਲੇ ਸ਼ਖਸ ਦੇ ਕੋਲ ਬੰਬ ਫਟ ਗਿਆ। ਉਹ ਕੱਚ ਚੁ- ਚੁਗ ਰਿਹਾ ਸੀ ਤਾਂ ਆਟੇ ਵਿੱਚ ਲਿਪਟਿਆ ਹੋਇਆ ਬੰਬ ਫਟ ਗਿਆ, ਜਿਸ ਨਾਲ ਉਸ ਦੇ ਕਾਫੀ ਸੱਟਾਂ ਵੱਜੀਆਂ। ਤੁਸੀਂ ਵੇਖ ਰਹੇ ਹੋ ਉਸ ਦੇ ਲੱਤਾਂ ਤੇ ਛਰੇ ਵੱਜੇ, ਜੋ ਬੁਰੀ ਤਰ੍ਹਾਂ ਜ਼ਖਮੀ ਹੈ ਅਤੇ ਉਸ ਨੂੰ ਇਲਾਜ ਲਈ ਭਰਤੀ ਕਰਾਇਆ ਗਿਆ ਹੈ। ਉਹ ਵਿਖਾਇਆ ਜਾ ਰਿਹਾ ਹੈ ਵੀ ਛਰੇ ਕਿੰਨੇ ਖਤਰਨਾਕ ਸੀ। ਇਹ ਉਸ ਵੇਲੇ ਦੀ ਘਟਨਾ ਹੈ ਜਦ ਪਿੰਡ ਬਾਹਮਣੀ ਵਾਲਾ ਵਿੱਚ ਕੂੜਾ ਚੁਗਣ ਆਏ ਇੱਕ ਵਿਅਕਤੀ ਵੱਲੋਂ ਕੱਚ ਚੁਗਣ ਲਈ ਥੈਲੇ ਨੂੰ ਡੰਡਾ ਮਾਰਿਆ ਗਿਆ ਤੇ ਬੰਬ ਫਟ ਗਿਆ। ਬੰਬ ਆਟੇ ਵਿੱਚ ਲਪੇਟਿਆ ਹੋਇਆ ਸੀ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਬਾਹਮਣੀ ਵਾਲਾ ਦਾ ਬਲਵੀਰ ਸਿੰਘ ਨਾਮਕ ਇੱਕ ਵਿਅਕਤੀ ਦੇ ਘਰ ਦੇ ਬਾਹਰ ਇਹ ਬੰਬ ਮਿਲੇ ਹਨ, ਜਿਸ ਨੇ ਬੰਬ ਫਟਣ ਤੋਂ ਬਾਅਦ ਥੈਲਾ ਚੱਕ ਕੇ ਸੰਭਾਲ ਲਿਆ। ਪਤਾ ਲੱਗਿਆ ਵੀ ਜਾਨਵਰਾਂ ਨੂੰ ਮਾਰਨ ਵਾਲੇ ਬੰਬ ਹਨ ਅਤੇ ਜਾਨਵਰਾਂ ਦਾ ਸ਼ਿਕਾਰ ਕਰਨ ਵਾਲੇ ਬੰਬ ਹਨ। ਬਲਵੀਰ ਸਿੰਘ ਜੋ ਕਿ ਅਕਸਰ ਜਾਨਵਰਾਂ ਦਾ ਸ਼ਿਕਾਰ ਕਰਦਾ ਰਹਿੰਦਾ ਹੈ, ਪਹਿਲਾਂ ਵੀ ਪਿੰਡ ਦੀ ਇੱਕ ਟੈਂਕੀ ਕਿਸੇ ਦੇ ਪਾਣੀ ਵਾਲੀ ਵਿੱਚ ਉਸਨੇ ਬੰਬ ਫੱਟ ਦਿੱਤਾ ਸੀ, ਉਸ ਦਾ ਬਾਅਦ 'ਚ ਰਾਜੀਨਾਮਾ ਹੋ ਗਿਆ ਅਤੇ ਹੁਣ ਫਿਰ ਇਹ ਬੰਬ ਮਿਲੇ, ਜਿਸ ਨੂੰ ਪੁਲਿਸ ਦੀ ਹਾਜ਼ਰੀ ਵਿੱਚ ਨਸ਼ਟ ਕਰਾਇਆ ਗਿਆ। ਤੁਸੀਂ ਵੇਖ ਰਹੇ ਹੋ ਸਕਰੀਨ ਤੇ ਬੰਬ ਕਿੰਨੇ ਖਤਰਨਾਕ ਹਨ, ਜਿਸ ਬਾਰੇ ਜਾਣਕਾਰੀ ਦਿੰਦੇ ਪਿੰਡ ਵਾਸੀਆਂ ਨੇ ਦੱਸਿਆ ਵੀ ਕਿਸ ਤਰ੍ਹਾਂ ਬੱਚੇ ਵੀ ਖੇਡ ਰਹੇ ਸੀ, ਪਰ ਉਸ ਵਿਅਕਤੀ ਨੇ ਜਿਸ ਨੇ ਬੰਬ ਫਟਿਆ, ਬੰਬ ਫਟਣ ਨਾਲ ਕੂੜਾ ਚੁਗਣ ਵਾਲਾ ਬੇਹੋਸ਼ ਹੋ ਕੇ ਡਿੱਗ ਪਿਆ। ਬੰਦੇ ਨੂੰ ਸੰਭਾਲਣ ਦੀ ਬਜਾਏ ਬੰਬ- ਬੰਬਾਂ ਨੂੰ ਸੰਭਾਲਿਆ। ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਲੋਕਾਂ ਨੇ ਹੋਰ ਕੀ ਕੀ ਕਿਹਾ ਅਤੇ ਅਗਲੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ।
ਮਸਲਾ ਹੋਇਆ
ਮਸਲਾ ਇਹ ਆ ਜੀ, ਮੈਂ ਦੁਕਾਨ ਤੇ ਸ਼ਾਪ ਤੇ ਹੈਗਾ ਸੀ, ਇੱਕ ਆਇਆ ਸੀ ਵਿਚਾਰਾ ਕੱਚ ਚੁੱਗਣ ਵਾਲਾ ਜੀ। ਉਹਨੇ ਜਦੋਂ ਸੋਟੀ ਲਾਈ ਤਾਂ ਸੁਣਿਆ ਵੀ ਉਹਦੇ ਨਾਲ ਕਚਰੇ ਕੁਝ ਕਾਫੀ ਵੱਜ ਗਿਆ। ਜਦੋਂ ਦੁਕਾਨ ਤੇ ਲੈ ਕੇ ਉਹਨੂੰ ਬੇਹੋਸ਼ ਬੁਸ਼ ਹੋ ਗਿਆ ਸੀ, ਉਹਨੂੰ ਟੀਕੇ ਟੁਕੇ ਲਵਾਏ। ਫਿਰ ਉਹਨੇ ਪੁੱਛਿਆ ਕੀ ਕਾਰਨ ਹੋਇਆ? ਕਹਿੰਦਾ ਜੀ ਮੈਂ ਇੱਥੇ ਆਇਆ ਤੇ ਮੈਂ ਆਹ ਚੀਜ਼ ਅ, ਵੀ ਬੰਬ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਤੇ ਉਦੋਂ ਬਾਅਦ ਸਾਰੇ ਪਿੰਡ ਵਾਲੇ ਆਇਆ, ਦੇਖਿਆ ਤੇ ਵਿੱਚੋਂ ਬੰਬ ਨਿਕਲਿਆ, ਜਿਹੜੇ ਲਗਭਗ ਨੌਂ ਬੰਬ ਨਿਕਲਿਆ, ਜਿਹੜੇ ਪੁਲਿਸ ਮੁਲਾਜ਼ਮ ਨੇ ਆਪ ਉੱਥੇ ਜਾ ਕੇ ਚਲਵਾਇਆ। ਉਹਦੇ 'ਚ ਇਹ ਕਾਰਨ ਹੈਗਾ, ਉਹ ਕਹਿੰਦਾ ਜੀ ਅਹ, ਉਹਨੂੰ ਕਾਫੀ ਅ, ਗੰਭੀਰ ਸੱਟਾਂ ਲੱਗੀਆਂ ਨੇ ਜਿੰਦੇ ਕੱਚ ਉਗਣ ਨਾਲ ਦੇ ਤੇ ਸ਼ਰੇ ਵੱਜੇ ਆ।
ਹੂੰ
ਬਾਅਦ ਜਦੋਂ ਚਲਾਇਆ ਤਾਂ ਉਹ ਥੱਲੇ ਜਿਹੜੀ ਹੈਗੀ ਆ ਨਾ ਆਪਣੀ ਸੜਕ ਹੈਗੀ, ਉਹ ਵੀ ਕਾਫੀ ਫੁੱਟ ਗਈ ਆ।
ਹੂੰ
ਇੰਨੇ ਬੰਬ ਜ਼ਹਿਰੀਲੇ ਹੈਗੇ ਹਨ, ਇਹ ਨਹੀਂ ਪਤਾ ਉਹਨੇ ਕਿਸ ਵਾਸਤੇ ਲਾਇਆ, ਕਿਸ ਵਾਸਤੇ ਲਾਇਆ, ਇਹ ਉਹਨੂੰ ਪਤਾ ਹੈ। ਕਾਰਨ ਉਹਨੂੰ ਪਤਾ ਹੈ ਕਿਉਂ ਬਣਾਇਆ, ਕਿਉਂ ਨਹੀਂ ਬਣਾਇਆ।
ਇਹ ਕੌਣ ਬੰਦਾ ਹੈ?
ਇਹ ਬੰਦਾ ਜੀ ਬਲਵੀਰ ਸਿੰਘ ਦੱਸਦੇ ਆ ਸਾਨੂੰ, ਪਤ- ਉਹਦੇ ਡੈਡੀ ਦਾ ਨਾਮ ਰਾਜ ਸਿੰਘ ਹੈ ਜੀ। ਹਾਂਜੀ ਹਾਂ, ਪਹਿਲੇ ਇੱਕ ਦੋ ਵਾਕਿਆ ਸੁਣੇ ਨੇ, ਇੱਕ ਦੋ ਪਹਿਲਾਂ ਹੀ ਵਾਕਿਆ ਕੀਤੇ ਇਹਨਾਂ ਨੇ ਜੀ।
ਅੱਛਾ, ਇਹ ਕਹਿੰਦੇ ਪਹਿਲਾਂ ਵੀ ਇਹਨੇ ਟੈਂਕੀ ਟੁੰਕੀ ਵੀ ਫੋੜਤੀ ਸੀ।
ਹਾਂਜੀ।
ਇਹ ਕੰਮ ਕੀ ਕਰਦਾ ਬੰਦਾ?
ਇਹ ਕੰਮ ਵੈਸੇ ਤਾਂ ਦਾਰੂ ਹੀ ਪੀਂਦਾ, ਕਦੇ ਮਿਸਤਰੀ ਦਾ ਕੰਮ ਕਰਦਾ ਸੀ ਜੀ।
ਇਸੇ ਪਿੰਡ ਦਾ ਰਹਿਣ ਵਾਲਾ, ਬਾਹਮਣੀ ਵਾਲੇ ਦਾ?
ਐਸੇ ਹਾਂ, ਇਸੇ ਪਿੰਡ ਦਾ ਰਹਿਣ ਵਾਲਾ ਜੀ।
ਅੱਛਾ, ਬਾਹਮਣੀ ਵਾਲੇ ਦਾ ਹੀ ਹੈ।
ਹਾਂਜੀ, ਬੰਬ ਚੱਲਦਾ।
ਅਮ, ਅ, ਮਿਸਤਰੀਆਂ ਦਾ ਕੰਮ ਕਰਦਾ ਹੈ।
ਹਾਂ, ਮਿਸਤਰੀ ਦਾ ਕੰਮ ਕਰਦਾ ਜੀ। ਵੀ ਚਲੋ ਹੋ ਸਕਦਾ ਵੀ ਤੁਸੀਂ ਕਮ ਸੇ ਕਮ ਇਸ ਬੱਚੇ ਵੀ ਆ ਸਕਦੇ, ਗਲੇ ਲਾਂਘਾ ਟੱਪਾ, ਬਾਹਰ ਬੰਬ ਰੱਖਿਆ ਹੋਇਆ, ਇੰਨੇ ਜ਼ਹਿਰੀਲੇ ਹੈਗਾ, ਹੋਰ ਬੱਚਿਆਂ ਦਾ ਨੁਕਸਾਨ ਹੋ ਸਕਦਾ, ਹੋਰ ਰਸਤੇ 'ਚ ਜਾਂਦਾ ਨੁਕਸਾਨ ਹੋ ਸਕਦਾ।
ਅੱਛਾ।
ਇਹਦੇ ਤੇ ਬਹੁਤ ਇਹਦੇ ਵਾਸਤੇ ਮਾੜੀ ਗੱਲ ਹੈ।
ਹੂੰ
ਕਾਰੋਬਾਰ ਤੂੰ ਆਪਦਾ ਕਿੱਤਾ ਕਰੋ, ਚਲੋ ਮਾਂ ਪਿਓ ਦਾ, ਮਾਂ ਪਿਓ ਨੂੰ ਸਾਂਭ, ਠੀਕ ਹੈ ਨਾ।
ਹੂੰ ਨਹੀਂ, ਪਰ ਬੰਬ ਇਸ ਤਰੀਕੇ ਦੇ ਬਣਾਣੇ ਕੋਈ ਇਹ ਤਾਂ ਸਹੀ ਨਹੀਂ ਹੈਗਾ ਨਾ।
ਇਹ ਬਿਲਕੁਲ ਗਲਤ ਹੈ, ਇਹਦੇ ਤੇ ਵੈਸੇ ਕਾਰਵਾਈ ਸਖਤ ਸਖਤ ਹੋਣੀ ਚਾਹੀਦੀ ਹੈ ਜੀ।
ਹਾਂ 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 ਹੁਣ ਪੁਲਿਸ ਆਈ ਹੈ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ ਮੌਕੇ ਤੇ, ਪੁਲਿਸ ਆ ਕੇ ਮੌਕੇ ਤੇ ਉਹਨਾਂ ਪੁਲਿਸ ਵਾਲਿਆਂ ਨੇ ਚਲਾਇਆ ਨਾ ਬੰਬ ਜੀ।
ਠੀਕ ਹੈ।
ਹਾਂਜੀ।
ਬਾਈ ਇਹ ਨਾ ਇੱਥੇ ਕਬਾੜੀਆ ਵਿਚਾਰਾ ਆਇਆ ਹੈ ਕੱਚ ਚੁਗਣ ਵਾਲੇ ਤੋਂ ਕੱਚ ਚੁਗਦਾ ਪਿਆ ਹੈ।
ਹੂੰ
ਤੇ ਸੋਟੀ ਨਾਲ ਕਰਦਾ ਪਿਆ ਵੀ ਚੁਗਲਾ, ਵੇਖਿਆ ਤਾਂ ਹੈਗਾ ਭਾਈ ਉਹ ਬੰਬ ਚੱਲ ਗਿਆ।
ਹੂੰ।
ਉਹਨੂੰ ਤਾਂ ਧੂਣੇ ਹੋ ਗਿਆ ਤੇ ਛਰੀਏ ਛੁਰੇ ਵੱਜ ਗਏ। ਉਹਨੂੰ ਤਾਂ ਫਿਰ ਅਸੀਂ ਟੀਕਾ ਟੂਕਾ ਲਵਾ ਕੇ ਪਾਸੇ ਕਰਤਾ ਉਹਨੂੰ ਵਿਚਾਰੇ ਨੂੰ, ਉੱਥੇ ਬੈਠਾ ਜੇ।
ਹੂੰ ਹੂੰ
ਤੇ ਹੁਣ ਪੁਲਿਸ ਨੂੰ ਸੱਦਿਆ ਤੇ ਉਹ ਆਈ ਹੈ ਤੇ ਆ ਹੁਣ ਬੰਬ ਚਲਾਇਆ ਨਹੀਂ, ਉਹ ਉਹ ਤਾਂ ਵੇਲੇ ਨਿਕਲ ਗਿਆ।
ਹੂੰ ਇਹ ਕਿਹੜੇ ਬੰਬ ਕਿਹੜੇ ਸੀ?
ਇਹ ਹੈਗੇ ਨੇ ਸੂਰਾਂ ਵਾਲੇ,
ਸ਼ਿਕਾਰ ਵਾਲੇ।
ਸ਼ਿਕਾਰ ਵਾਲੇ।
ਅੱਛਾ
ਇਹ ਤਾਂ ਨੌ ਨੌ ਦਾ ਇੱਥੇ ਚੱਲੇ ਨੇ, ਦਸਵਾਂ ਉੱਥੇ।
ਅੱਛਾ, ਦਸ। ਤੇ ਇਹ ਇੱਥੇ ਕਿੱਥੇ ਪਏ ਸੀਗੇ ਸੇਮ ਨਾਲੀ ਤੇ?
ਸੇਮ ਵਾਲੇ ਤੇ ਨਹੀਂ ਪਏ, ਉਹ ਤਾਂ ਘਰੋਂ ਲਿਆਂਦੇ ਚਾਹ ਦੇ ਨਾ ਤੇ ਘਰੋਂ।
ਅੱਛਾ, ਘਰੋਂ ਲਿਆਂਦੇ।
ਹਾਂ, ਆਹੋ ਪਿੰਡ 'ਚ।
ਅੱਛਾ, ਪਿੰਡ ਚੋਂ ਮਿਲੇ ਨੇ ਇਹ? ਅੱਛਾ, ਇੱਥੇ ਚਲਾਏ ਗਏ ਆ ਇਹ।
ਹਾਂ, ਰੂੜੀ ਤੇ।
ਫਿਰ ਅ, ਕਿੰਨੇ ਚਲਾਏ ਇਹ?
ਇਹ ਫੌਜੀ ਸਾਹਿਬ ਹੈਗਾ ਸਾਡੇ ਪਿੰਡ ਆਇਆ ਵਾ ਛੁੱਟੀ ਤੇ।
ਅੱਛਾ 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 ਅੱਛਾ।
ਹਾਂ, ਉਹਨੇ ਚਲਾਏ ਨੇ ਫਿਰ।
ਆਉਂਦੇ ਲੋ।
ਹਾਂ
ਤੇ ਇਹ ਜ- ਪਿੰਡ 'ਚ ਜਿਹੜੀ ਜਗ੍ਹਾ ਤੋਂ ਮਿਲੇ ਆ, ਉਹ ਕਿੰਨਾ ਦੀ ਜਗ੍ਹਾ ਹੈ?
ਹਾਂਜੀ, ਉਹ ਜਗ੍ਹਾ ਉਹਨਾਂ ਦੀ, ਉਹਦੀ ਮਾਂ ਦੀ ਥਾਂ ਰੂੜੀ ਦੇ ਵਿੱਚ ਰੱਖਿਆ ਸਨ।
ਹਾਂ।
ਇਹ ਤਾਂ ਫਿਰ ਪਹਿਲੇ ਚੱਲਿਆ ਇੱਕ, ਉਹ ਤਾਂ ਮੁੰਡਾ ਵਿਚਾਰਾ ਪਾਸੇ ਹੋ ਗਿਆ ਤੇ ਦੂਜੇ ਉਹ ਬੇਲੀ ਪਿਆ ਹੀ ਤੋਂ ਝੋਲਾ ਦਾ ਚਾਹ ਦੇ ਦਾ ਪਾਸੇ ਕਰ ਲਿਆ ਉਹਨੇ, ਆਦੀ ਮਾਂ ਦੇ ਅੰਦਰ ਲਗਾ ਲਿਆ।
ਹੂੰ ਹੂੰ ਅੱਛਾ।
ਹਾਂ, ਇਹ ਹੁਣ ਅੰਦਰ- ਅੰਦਰੋਂ ਕੱਢ ਕੇ ਲਿਆਂਦੇ ਨੇ ਜੀ।
ਅੱਛਾ, ਇਹ ਕੀ ਜਿਹੜੇ ਬੰਦੇ ਦੇ ਘਰੋਂ ਮਿਲੇ, ਕੀ ਨਾਮ ਦਾ?
ਹਾਂ, ਉਹਦਾ ਨਾਂ ਕੀ ਮੁੰਡੇ ਦਾ? ਹੈ ਤੋਤਾ ਨਹੀਂ, ਉਹਦਾ ਨਾਮ ਕੁਝ ਹੋਰ ਹੈ, ਸਿੱਧਾ ਨਾਂ ਹੈ ਬਲ- ਬਲਵੀਰ ਸਿੰਘ, ਬਲਵੀਰ।
ਬਲਵੀਰ।
ਬਲਵੀਰ ਸਿੰਘ, ਜਿਹਦੇ ਘਰੋਂ ਮਿਲੇ ਨੇ।
ਹਾਂ,
ਅੱਛਾ, ਤੇ ਉਹ ਕਾ- ਉਹਨੇ ਕਾਹਦੇ ਲਈ ਬਣਾਏ ਸੀਗੇ?
ਇਹ ਨਹੀਂ ਪਤਾ ਕੀ ਕੌਣ ਕਰਨਾ, ਬੰਦੇ ਮਾਰਨੇ। ਅੱਗੇ ਵੀ ਦੋ ਵਾਕਿਆ ਨੇ ਕੀਤੇ ਨੇ ਸਾਡੇ ਪਿੰਡ।
ਉਸੇ ਬੰਦੇ ਨੇ?
ਹਾਂ, ਸਾਡੇ ਪਿੰਡ ਗੁਆਂਢੀ ਦੀ ਟੈਂਕੀ ਸੱਟਿਆ ਸੀ ਤੇ ਟੈਂਕੀ ਪਾੜਤੀ ਇਹਨੇ, ਹੋਰ ਸਾਲ ਹੋ ਗਿਆ।
ਅੱਛਾ,
ਤੇ ਇੱਕ ਗਰੀ ਹੋਰ ਸੱਟਿਆ ਸੀ ਇਹਨੇ, ਉਹ ਤਾਂ ਬਾਈ ਹੋ ਗਈ ਨਾ ਜੀ, ਉਹਨੇ ਉੱਥੇ ਬੰਦਾ ਕੋਈ ਨੇੜੇ ਕੋਣੀ ਸੀ।
ਬਲਕਿ ਪਹਿਲਾਂ ਵੀ ਇਹੋ ਜਿਹੇ ਕਰ ਚੁੱਕਿਆ ਹੈ।
ਹਾਂ, ਦੋ ਵਾਕਿਆ ਉਹਨੇ ਅੱਗੇ ਕਰੇ ਨੇ। ਹਾਂ, ਤੇ ਬੋਲਦਾ ਕੋਈ ਨਹੀਂ ਕੋਈ, ਕੋਈ ਪਿੰਡ ਆਣ ਗੁਆਂਢ ਨਹੀਂ ਬੋਲਦੇ।
ਅੱਛਾ, ਆ ਤਾਂ ਬਹੁਤ ਜ਼ਿਆਦਾ ਸੀ ਦਸ।
ਹਾਂ, ਇਹ ਤਾਂ ਫਿਰ ਤਾਂ ਹੀ ਪਤਾ ਲੱਗਿਆ ਤਾਂ ਅਸੀਂ ਆਏ ਫਿਰ।
ਨਹੀਂ, ਜੇ ਇਹ ਕੋਈ ਬੱਚਾ ਇਹਦੇ ਚਪੇਟ 'ਚ ਆ ਜਾਂਦਾ ਤਾਂ?
ਬੱਚੇ ਬੱਚੇ ਤਾਂ ਬਹੁਤ ਨੇ ਸੜਕ ਤੇ ਖੇਡਦੇ ਫਿਰਦੇ ਸਨ, ਬੱਚੇ ਖੇਡਦੇ ਫਿਰਦੇ ਸਨ ਤਾਂ ਵੀ।
ਹੂੰ। ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਤਲਾਹ ਆਈ ਪੁਲਿਸ, ਪੁਲਿਸ ਤਾਂ ਚੱਕ ਤੇ ਨਹੀਂ ਚੱਕਦੀ ਫਿਰ ਤੇ ਵੀ ਅਸੀਂ ਤੇ ਨਾਲ ਜਾਂਦੇ ਤੁਹਾਡੇ, ਚੱਕ ਕੇ ਜਾਂਦੇ ਫਿਰ।
ਹੂੰ, ਠੀਕ ਹੈ।
ਹਾਂ।
ਅਹ ਕੀ ਮਾਮਲਾ ਹੋਇਆ ਜੀ ਬਾਹਮਣੀ ਵਾਲੇ ਪਿੰਡ? ਕਹਿੰਦੇ ਆ ਕੋਈ ਬੰਬ ਮਿਲੇ ਆ।
ਤੇ ਬਾਹਮਣੀ ਵਾਲੇ ਬਲਵੀਰ ਸਿੰਘ ਦਾ ਘਰ ਸੀਗਾ, ਉੱਥੇ ਨਾ ਅਹ, ਜਿਹੜਾ ਬਰੂਦ ਵਾਲੇ ਬੰਬ ਬਣਾਏ ਹੋਏ ਸੀਗੇ ਜਾਨਵਰਾਂ ਨੂੰ ਮਾਰਨ ਵਾਲੇ, ਉਹ ਅਹ, ਲਿਫਾਫੇ 'ਚ ਪਏ ਸੀਗੇ।
ਜੀ।
ਉਹ ਇੱਥੋਂ ਦਾ ਇੱਕ ਫੌਜੀ ਸੀਗਾ, ਅਹ, ਛੁੱਟੀ ਆਇਆ ਸੀ, ਉਹਨੇ ਫਿਰ ਉਹ ਚੱਕ ਕੇ ਸਾਰੇ ਡਿਸਟਰਾਈ ਕਰਤਾ ਜੀ।
ਇਹ ਕਿਸ ਤਰ੍ਹਾਂ ਦੇ ਬੰਬ ਸੀ ਸਰ?
ਇਹ ਬਰੂਦ ਨਾਲ ਬਣਾਏ ਹੋਏ ਸੀ, ਬਰੂਦ ਵਿੱਚ ਪਾ ਕੇ ਅਹ, ਆਟੇ ਦੇ ਵਿੱਚ ਬਣ ਗੁੰਨ ਕੇ ਬਣਾਏ ਹੋਏ ਸੀਗੇ ਜੀ।
ਬਰੂਦ। ਇਹ ਕਿੰਨੇ ਸੀਗੇ ਸਰ?
ਇਹ ਸੱਤ ਅੱਠ ਸੀਗੇ ਜੀ।
ਸੱਤ ਅੱਠ ਸੀਗੇ।
ਹਾਂਜੀ ਹਾਂਜੀ।
ਤੇ ਹਾਈ ਪੋਟੈਂਸ਼ੀਅਲ ਸੀਗੇ, ਕਿੱਦਾਂ ਸੀ? ਨਾਰਮਲ ਸੀਗੇ?
ਨਹੀਂ ਨਹੀਂ, ਨੋਰਮਲ ਸੀਗੇ ਜੀ।
ਨਾਰਮਲ ਸੀਗੇ।
ਹਾਂਜੀ ਹਾਂਜੀ।
ਤੇ ਇਹ ਡਿਸਟਰੋਏ ਕਰ ਦਿੱਤੇ ਗਏ।
ਹਾਂਜੀ ਹਾਂਜੀ ਕਰ
ਤੇ ਆਰੋਪੀ ਦਾ ਸਰ ਕੀ ਕੀਤਾ ਹੈ?
ਨਹੀਂ, ਹਜੇ ਪਤਾ ਕਰਦੇ ਹਾਂ ਕਿਹਨੇ ਰੱਖਿਆ ਜੀ, ਹਜੇ ਪਤਾ ਨਹੀਂ ਲੱਗਾ ਪੂਰਾ।
ਅੱਛਾ, ਮਤਲਬ ਕਿ ਅਹ,
ਹਾਂਜੀ ਹਾਂਜੀ, ਉਹਦੇ ਪਤਾ ਕਰ ਰਹੇ ਹਾਂ।
ਠੀਕ ਹੈ
ਹਾਂਜੀ ਹਾਂਜੀ, ਹਜੇ ਪੱਕਾ ਨਹੀਂ ਪਤਾ ਕਿਹਨੇ ਰੱਖਿਆ, ਪਤਾ ਕਰਦੇ ਹਾਂ, ਜਦੋਂ ਪਤਾ ਮਿਲ ਗਿਆ ਫਿਰ ਤੁਹਾਨੂੰ ਦੱਸ ਦਾਂਗੇ ਜੀ।
ਜੀ। ਇਹ ਸਰ ਪਹਿਲਾਂ ਵੀ ਅ, ਸੁਣਨ ਚ ਆ ਰਿਹਾ ਹੈ ਕਿ ਇਹ ਜੋ ਸ਼ਖਸ ਹੈ ਜਿਸ ਦੇ ਵੱਲੋਂ ਇਹ ਹੁਣ ਜਿੱਥੋਂ ਬਰਾਮਦ ਹੋਏ ਹੈ, ਇਹਦੇ ਵੱਲੋਂ ਪਹਿਲਾਂ ਵੀ ਟੈਂਕੀ ਦੇ ਵਿੱਚ ਇੱਕ ਬੰਬ ਸੁੱਟਿਆ ਗਿਆ, ਇੱਕ ਘਰ ਦੇ ਵਿੱਚ ਵੀ ਇਸ ਤਰ੍ਹਾਂ ਅ, ਜਿਹੜਾ ਹੈਗਾ ਆਟੇ ਵਾਲਾ ਬਣਾ ਕੇ ਬੰਬ ਸੁੱਟਿਆ
ਹਾਂਜੀ ਹਾਂਜੀ। ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਕੋਈ ਹੋ ਸਕਦਾ ਹੋਵੇ ਕੋਈ।
ਜੀ। ਹੁਣ ਅ, ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਪਤਾ ਕਰਦੇ ਕਿਹਨੇ ਰੱਖਿਆ ਜੀ।
ਠੀਕ sir, thank you sir, thank you.
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।